ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਚੌਰਾਸੀ ਸਿੱਧ ਬੁੱਧ ਤੇਤੀਸ ਕੋਟ ਮੁਨ ਜਨ, ਸਭ ਚਾਹੈ ਹਰ ਜੀਉ ਤੇਰੋ ਨਾਉ। ਚੌਰਾਸੀ ਹਾ ਹਾ, ਚੌਰਾਸੀ ਨਹੀਂ ਕਹਿਣਾ, ਸੀਹ ਹਾ ਹਾ ਪੂਰਾ ਬੋਲਣਾ ਹੈ। ਚੌਰਾਸੀ ਸਿੱਧ ਬੁੱਧ, ਦੋਏ ਸ਼ਬਦ ਅਧਕ ਲਾ ਕੇ ਪੜ੍ਹਨੇ ਹਨ। ਤੇਤੀਸ, ਇਹਦੇ ਚ ਮੁੱਖ ਸ਼ਬਦ ਆ ਗਿਣਤੀ ਵਾਲਾ ਤੇਤੀ, ਤੇਤੀਸ ਨਹੀਂ ਕਹਿਣਾ, ਤੇਤੀਸ ਚਾਹੈ, ਚਾਹੈ ਨਹੀਂ ਕਹਿਣਾ, ਚਾਹੈ। ਗੁਰ ਪ੍ਰਸਾਦ ਕੋ ਵਿਰਲਾ ਪਾਵੈ, ਜਿਨ ਕਉ ਲਿਲਾਟ ਲਿਖਿਆ ਧੁਰ ਭਾਉ। ਜਪ ਮਨ ਰਾਮੈ ਨਾਮ, ਹਰ ਜਸ ਊਤਮ ਕਾਮ। ਜੋ ਗਾਵਹਿ ਸੁਣਹਿ ਤੇਰਾ ਜਸ ਸੁਆਮੀ, ਹਉ ਤਿਨ ਕੈ ਸਦ ਬਲਿਹਾਰੈ ਜਾਉ। ਰਹਾਉ। ਸਰਣਾਗਤ ਪ੍ਰਤਪਾਲਕ ਹਰ ਸੁਆਮੀ, ਜੋ ਤੁਮ ਦੇਹ ਸੋਈ ਹਉ ਪਾਉ। ਪ੍ਰਤਪਾਲਕ, ਪ੍ਰਤਪਾਲਕ ਨਹੀਂ ਕਹਿਣਾ, ਪ੍ਰਤਪਾਲਕ। ਦੀਨ ਦਿਆਲ ਕਿਰਪਾ ਕਰ ਦੀਜੈ, ਨਾਨਕ ਹਰ ਸਿਮਰਨ ਕਾ ਹੈ ਚਾਉ। ਦਇਆਲ, ਦੱਦਾ ਈੜੀ ਨੂੰ ਸਿਹਾਰੀ ਪੜ੍ਹਨੀ ਆ, ਦਿਆਲ ਜਾਂ ਦਇਆਲ ਨਹੀਂ ਕਹਿਣਾ, ਦੱਦੇ ਤੇ ਦੁਲਾਵਾਂ ਬਣ ਜਾਂਦੀਆਂ, ਦਇਆਲ। ਦੱਦਾ ਈੜੀ ਨੂੰ ਸਿਹਾਰੀ ਦਏ, ਦਇਆਲ। ਧਨਾਸਰੀ ਮਹੱਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਸਿੱਖ ਪੂਜਣ, ਦੋਏ ਸ਼ਬਦ ਅਧਕ ਲਾ ਕੇ ਪੂਜਣ ਨਹੀਂ ਕਹਿਣਾ, ਪੂਜਣ। ਆਵਹਿ ਗਾਵਹਿ, ਆਵਹਿ ਗਾਵਹਿ ਨਹੀਂ ਕਹਿਣਾ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਤ ਸਤ ਕਰ ਮਾਨੀ, ਸਤ ਸਤ ਅਧਕ ਲਾ ਕੇ, ਮਾਨੀ ਕੱਸ ਕੇ, ਮਾਣੀ ਨਹੀਂ ਕਹਿਣਾ, ਮਾਨੀ। ਬੋਲਹੁ ਭਾਈ ਹਰ ਕੀਰਤ, ਹਰ ਭਵਜਲ ਤੀਰਥ।
ਹਰ ਦਰ ਤਿਨ ਕੀ ਊਤਮ ਬਾਤ ਹੈ ਸੰਤਹੁ, ਹਰ ਕਥਾ ਜਿਨ ਜਨ ਹੋ ਜਾਨੀ। ਰਹਾਉ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੂਜ ਵਿਡਾਨੀ। ਵਿਡਾਨੀ ਵਾਵੇ ਨੂੰ ਸਿਹਾਰੀ, ਵਡਾਨੀ ਨਹੀਂ ਕਹਿਣਾ, ਵਿਡਾਨੀ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਊਹਾ ਹਰ ਭਾਨੀ। ਭਾਨੀ, ਇਹਨੂੰ ਭਾਨੀ ਨਹੀਂ ਕਹਿਣਾ, ਭਾਨੀ ਭਾ ਗਈ। ਵਾਹਿਗੁਰੂ ਜੀ ਦੀ ਨਿਗਾਹ ਵਿੱਚ, ਉਹਨਾਂ ਦੀ ਦ੍ਰਿਸ਼ਟੀ ਵਿੱਚ ਪ੍ਰਵਾਨ ਹੋ ਜਾਣਾ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਇੱਛਾ ਵਸ, ਦੋਏ ਸ਼ਬਦ ਅਧਕ ਲਾ ਕੇ ਪੜ੍ਹਨੇ ਆ, ਵਿਸ਼ਰਾਮ ਲਾਉਣਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸੁਖ ਦਾਤਾ ਤੇ ਵਿਸ਼ਰਾਮ ਨਹੀਂ ਲਾਉਣਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਤਾਂ ਤਾਂ ਕਰਕੇ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਮੁਖ ਊਜਲ, ਮੰਮੇ ਤੇ ਵੀ ਅਧਕ ਲਾਉਣੀ ਹੈ, ਊੜੇ ਤੇ ਵੀ, ਊਜਲ ਨਹੀਂ ਕਹਿਣਾ, ਊਜਲ। ਨਿਤ ਨੰਨੇ ਤੇ ਅਧਕ, ਨਿਰੰਜਨਾ ਨੰਨੇ ਨੂੰ ਸਿਹਾਰੀ ਪੜ੍ਹਨੀ ਹੈ ਤੇ ਜੱਜਾ ਪੂਰਾ ਬੋਲਣਾ ਹੈ, ਨਿਰੰਜਨਾ ਵੀ ਨਹੀਂ ਕਹਿਣਾ ਤੇ ਨਿਰੰਜਣਾ ਵੀ ਨਹੀਂ ਕਹਿਣਾ, ਨਿਰੰਜਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਨ ਨਾਨਕ, ਇਹ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਆ, ਜਨ ਨਾਨਕ ਨਹੀਂ ਕਹਿਣਾ, ਜਨ ਦਾ ਨੰਨਾ ਪੂਰਾ ਬੋਲਣਾ, ਜਨ ਨਾਨਕ। ਮਤ ਦੀਨੀ, ਮੰਮੇ ਤੇ ਅਧਕ ਲਾਉਣੀ ਹੈ ਜੀ। ਧਨਾਸਰੀ ਮਹੱਲਾ ਚੌਥਾ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੈ ਕੋਏ। ਰਹਾਉ। ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ, ਤੇਰਾ ਕੀਆ ਸੱਚ ਸਭ ਹੋਏ। ਸਾਹਿਬ, ਸਾਹਿਬ ਜਾਂ ਸਾਹਿਬ ਨਹੀਂ ਕਹਿਣਾ, ਸੱਸੇ ਨੂੰ ਕੰਨਾ ਪੂਰਾ ਬੋਲਣਾ, ਹਾਹੇ ਦੀ ਸਿਹਾਰੀ ਪੂਰੀ ਬੋਲਣੀ ਹੈ, ਸਾਹਿਬ। ਝੂਠਾ ਕਿਸ ਕਉ ਆਖੀਐ ਸਾਹਾ, ਦੂਜਾ ਨਾਹੀ ਕੋਏ।
ਸਭਨਾ ਵਿੱਚ ਤੂੰ ਵਰਤਦਾ ਸਾਹਾ, ਸਭ ਤੁਝਹਿ ਧਿਆਵਹਿ ਦਿਨ ਰਾਤ। ਸਭ ਤੁਝ ਹੀ ਥਾਵਹੁ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰਹਿ ਇਕ ਦਾਤ। ਸਭ ਕੋ ਤੁਝ ਹੀ ਵਿੱਚ ਹੈ ਮੇਰੇ ਸਾਹਾ, ਤੁਝ ਤੇ ਬਾਹਰ ਕੋਈ ਨਾਹੀ। ਸਭ ਜੀਅ ਤੇਰੇ ਤੂੰ ਸਭ ਸਦਾ ਮੇਰੇ ਸਾਹਾ, ਸਭ ਤੁਝ ਹੀ ਮਾਹਿ ਸਮਾਹਿ। ਸਭਨਾ ਕੀ ਤੂੰ ਆਸ ਹੈ ਮੇਰੇ ਪਿਆਰੇ, ਸਭ ਤੁਝਹਿ ਧਿਆਵਹਿ ਮੇਰੇ ਸਾਹ। ਜਿਉ ਭਾਵੈ ਤਿਉ ਰਖ ਤੂੰ ਮੇਰੇ ਪਿਆਰੇ, ਸਚ ਨਾਨਕ ਕੇ ਪਾਤਸ਼ਾਹ।
ਰੱਖ ਤੂੰ, ਰੱਖ ਰਾਰੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀਓ।
ਧਨਾਸਰੀ ਮਹੱਲਾ ਪੰਜਵਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਚੌਪਦੇ, ਚਾਰ ਪਦਿਆਂ ਦਾ ਸ਼ਬਦ, ਚੌਪਦੇ ਨਹੀਂ ਕਹਿਣਾ, ਚੌਪਦੇ ਇਕੱਠਾ।
ਭਵ ਖੰਡਨ ਦੁਖ ਭੰਜਨ ਸੁਆਮੀ, ਭਗਤ ਵਛਲ ਨਿਰੰਕਾਰੇ।
ਸੁਆਮੀ ਅੱਧਾ ਵਾਵਾ ਹੈ, ਸੱਸੇ ਨੂੰ ਔਂਕੜ ਤੇ ਆੜੇ ਨੂੰ ਕੰਨਾ ਪੜ੍ਹਨਾ ਹੈ ਤਾਂ ਕਿ ਅੱਧਾ ਵਾਵਾ ਬੋਲੇ। ਸੁਆਮੀ ਕਵਾਂਗੇ ਤੇ ਫਿਰ ਪੂਰਾ ਵਾਵਾ ਬੋਲੂਗਾ। ਸੁਆਮੀ ਨਿਰੰਕਾਰੇ, ਨੰਨੇ ਨੂੰ ਸਿਹਾਰੀ, ਨਿਰੰਕਾਰੇ ਨਹੀਂ ਕਹਿਣਾ, ਨਿਰੰਕਾਰੇ।
ਕੋਟ ਅਪਰਾਧ ਮਿਟੇ ਖਿਨ ਭੀਤਰ, ਜਾਂ ਗੁਰਮੁਖ ਨਾਮ ਸਮਾਰੇ। ਮੇਰਾ ਮਨ ਲਾਗਾ ਹੈ RAM ਪਿਆਰੇ, ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੂਤਾਰੇ। ਰਹਾਉ।
ਵਸ ਕੀਨੇ ਵਾਵੇ ਤੇ ਅਧਕ, ਵਸ ਕੀਨੇ।
ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੋਹੇ ਦਰਬਾਰੇ।
ਸੋਹੇ, ਸੋਹੈ ਨਹੀਂ ਕਹਿਣਾ, ਦੋਏ ਹਾਹੇ ਪੜ੍ਹਨੇ ਹਨ ਜੀ।
ਸਰਬ ਜੀਆਂ ਕੇ ਦਾਤੇ ਸੁਆਮੀ, ਕਰ ਕਿਰਪਾ ਲੇਹੁ ਉਬਾਰੇ। ਤੇਰਾ ਵਰਨ ਨਾ ਜਾਪੈ ਰੂਪ ਨਾ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ।
ਵਰਨ ਨਾ, ਵਰਣਨ ਨਹੀਂ ਕਹਿਣਾ, ਵਰਨ ਨਾ ਜਾਪੈ।
ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗਮ ਰੂਪ ਗਿਰ ਧਾਰੇ।
ਸਰਬ, ਬੱਬਾ ਪੜ੍ਹਨਾ, ਸਰਬ ਨਹੀਂ ਕਹਿਣਾ, ਸਰਬ।
ਕੀਰਤ ਕਰਹਿ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ।
ਮੁਰਾਰੇ, ਮੰਮੇ ਦੀ ਔਂਕੜ ਪੜ੍ਹਨੀ ਹੈ, ਮੁਰਾਰੇ ਨਹੀਂ ਕਹਿਣਾ, ਮੁਰਾਰੇ।
ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ।
ਧਨਾਸਰੀ ਮਹੱਲਾ ਪੰਜਵਾ। ਬਿਨ ਜਲ ਪ੍ਰਾਨ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਕਮਲ ਹੇਤ ਬਿਨ ਸਿਉ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਅਬ ਮਨ ਏਕਸ ਸਿਉ ਮੋਹ ਕੀਨਾ, ਮਰੈ ਨ ਜਾਵੈ ਸਦ ਹੀ ਸੰਗੇ। ਸਤਿਗੁਰ ਸਬਦੀ ਚੀਨਾ ਰਹਾਉ।
ਮੋਹ ਕੀਨਾ, ਮੋਹ ਹਾਹਾ ਪੂਰਾ ਪੜ੍ਹਨਾ ਜੀ, ਮੋਹ ਨਹੀਂ ਕਹਿਣਾ, ਮੋਹ।
ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰ ਵਸ ਭਇਓ ਵਿਚਾਰਾ।
ਪਰ ਵਸ ਵਾਵੇ ਤੇ ਅਧਕ, ਪਰਾਏ ਵਸ ਵਿੱਚ।
ਨਾਦ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਿਦਾਰਾ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕਉ ਲਪਟਾਨਾ।
ਕੁਟੰਬ ਬੱਬਾ ਪੜ੍ਹਨਾ ਜੀ, ਕੁਟੰਬ ਨਹੀਂ ਕਹਿਣਾ, ਫਿਰ ਭੱਬਾ ਬਣ ਜਾਂਦਾ ਕੁਟੰਬ।
ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਨਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣਹੁ ਸਦਾ ਦੁਹੇਲਾ। ਕਹੋ ਨਾਨਕ ਗੁਰ ਇਹੈ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਧਨਾਸਰੀ ਮਹੱਲਾ ਪੰਜਵਾ। ਕਰ ਕਿਰਪਾ ਦੀਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਣੀ ਲਾਏ। ਸਾਧ ਸੰਗ ਚਿੰਤ ਬਿਰਾਨੀ ਛਾਡੀ, ਅਹੰ ਬੁੱਧ ਮੋਹ ਮਨ ਬਾਸਨ, ਦੇ ਕਰ ਗੜਹਾ ਗਾਡੀ ਰਹਾਉ। ਨਾ ਕੋ ਮੇਰਾ ਦੁਸ਼ਮਨ ਰਹਿਆ, ਨਾ ਹਮ ਕਿਸ ਕੇ ਬੈਰਾਈ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ।
ਬ੍ਰਹਮ ਹਾ ਹਾ ਪੂਰਾ ਪੜ੍ਹਨਾ, ਰਾਰਾ ਅੱਧਾ। ਬ੍ਰਹਮ, ਬ੍ਰਹਮ ਨਹੀਂ ਕਹਿਣਾ, ਜਾਂ ਬ੍ਰਹਮ ਜਾਂ ਬ੍ਰਹਮ ਇਉਂ ਨਹੀਂ ਕਹਿਣਾ, ਬ੍ਰਹਮ।
ਸਭ ਕੋ ਮੀਤ ਹਮ ਆਪਨ ਕੀਨਾ, ਹਬ ਸਭਨਾ ਕੇ ਸਾਜਨ। ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰਾ ਰਾਜਨ। ਬਿਨਸਿਓ ਢੀਠਾ ਅੰਮ੍ਰਿਤ ਬੂਠਾ, ਸ਼ਬਦ ਲਗੋ ਗੁਰ ਮੀਠਾ। ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ।